ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਔਲਿਆਂ ਦਾ ਅਚਾਰ। ਅਚਾਰ ਬਣਾਉਣ ਲਈ ਇੱਧਰ ਆਪਾਂ ਅੱਧਾ ਕਿਲੋ ਔਲੇ ਲੈ ਲਏ ਹੈਗੇ। ਹਾਂਜੀ, ਇੱਧਰ ਆਪਾਂ ਜਿਹੜਾ ਫਰਾਈ ਪੈਨ ਆਪਣਾ ਗਰਮ ਧਰ ਲਿਆ ਗਾ, ਇਹਦੇ 'ਚ ਆਪਾਂ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਹਾਂਜੀ, ਤੇਲ ਆਪਣਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਹੁਣ ਆਪਾਂ ਔਲਿਆਂ ਨੂੰ ਇਹਦੇ ਵਿੱਚ ਪਾ ਲਾਂਗੇ ਤੇ ਗੈਸ ਜਿਹੜਾ ਫਲੇਮ ਆ ਉਹ ਮੀਡੀਅਮ ਕਰ ਲਾਂਗੇ ਤੇ ਔਲਿਆਂ ਨੂੰ ਆਪਾਂ ਨਰਮ ਹੋਣ ਤੱਕ ਤਲ ਲਾਂਗੇ। ਵਿੱਚੋਂ ਵਿੱਚੋਂ ਆਪਾਂ ਹਿਲਾਉਂਦੇ ਰਵਾਂਗੇ ਤੇ ਚੰਗੇ ਤਰੀਕੇ ਨਾਲ ਔਲਿਆਂ ਨੂੰ ਆਪਾਂ ਤਲ ਲਾਂਗੇ। ਇਸ ਤਰ੍ਹਾਂ ਅਚਾਰ ਪਾਉਂਗੇ ਤਾਂ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਣਾਗਾ, ਸਾਲ ਭਰ ਉਸੇ ਤਰ੍ਹਾਂ ਦਾ ਪਿਆ ਰਹੂਗਾ ਤੇ ਨਾਲੇ ਇਹ झटपट ਬਣ ਕੇ ਤਿਆਰ ਹੋ ਜਾਂਦਾਗਾ ਤੇ ਅਸੀਂ ਉਹ ਤੁਰਤ ਬਣਾ ਕੇ ਵੀ ਇਹਨੂੰ ਖਾ ਸਕਦੇ ਹਾਂ। ਹਾਂਜੀ, ਅਚਾਰ 'ਚ ਪਾਉਣ ਲਈ ਇੱਧਰ ਆਪਾਂ ਮਸਾਲਾ ਜਿਹੜਾ ਪੀਸ ਕੇ ਤਿਆਰ ਕਰਾਂਗੇ। ਇਹਦੇ ਲਈ ਆਪਾਂ ਲਈ ਆ ਰਾਈ ਲਈ ਆ, ਸੌਂਫ ਲਈ ਆਗੀ, ਅਜਵਾਇਣ ਲਈ ਆਗੀ ਤੇ ਸਾਬਤ ਧਨੀਆ ਲਿਆ ਗਾ ਤੇ ਜੀਰਾ ਲਿਆ ਜੀ ਆਪਾਂ। ਇਹ ਆਪਾਂ ਆਪਦੀ ਲੋੜ ਅਨੁਸਾਰ ਲੈਣਾਗਾ। ਮੇਰੇ ਅੱਧਾ ਕਿਲੋ ਜਿਹੜੇ ਔਲੇ ਸੀਗੇ ਤੇ ਇਹਦੇ ਲਈ ਮੈਂ 2-2 ਚਮਚ ਜਿਹੜੇ ਮਸਾਲਾ ਪਾਉਣਾਗਾ, ਸਾਰੇ ਸਮਾਨ ਦੇ 2-2 ਚਮਚ ਮੈਂ ਲਏ ਆਗੇ। ਹਾਂਜੀ, ਇਹ ਸਾਰੇ ਮਸਾਲਿਆਂ ਨੂੰ ਆਪਾਂ ਜਿਹੜਾ ਗ੍ਰਾਈਂਡ ਕਰ ਲਾਂਗੇ। ਹਾਂਜੀ, ਔਲਿਆਂ 'ਚ ਪਾਉਣ ਲਈ ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕਰ ਲਿਆ। ਤੁਸੀਂ ਇਹਨੂੰ ਕੁੰਡੇ 'ਚ ਵੀ ਮੋਟਾ-ਮੋਟਾ ਕੁੱਟ ਸਕਦੇ ਹੋ ਤੇ ਇਸ ਤਰ੍ਹਾਂ ਮਿਕਸੀ ਤੇ ਵੀ ਗ੍ਰਾਈਂਡ ਕਰ ਸਕਦੇ ਹੋ। ਹਾਂਜੀ, ਔਲੇ ਆਪਣੇ ਜਿਹੜੇ ਬਿਲਕੁਲ ਸੌਫਟ ਹੋ ਗਏ ਆ, ਨਰਮ ਹੋ ਗਏ ਚੰਗੇ ਤਰੀਕੇ ਨਾਲ ਇਹ। ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਬੰਦ ਕਰ ਦਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਕੁੱਟਿਆ ਹੋਇਆ ਮਸਾਲਾ। ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ, ਇੱਕ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ ਤੇ 2 ਚਮਚ ਆਪਾਂ ਪਾਵਾਂਗੇ ਨਮਕ ਦੇ। ਲੂਣ ਮਿਰਚ ਆ ਜਿਹੜਾ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣਾਗਾ, ਜਿੰਨੀ ਮਾਤਰਾ 'ਚ ਤੁਸੀਂ ਅਚਾਰ ਬਣਾ ਰਹੇ ਹੋ ਉਹਦੇ ਹਿਸਾਬ ਨਾਲ ਪਾ ਲਿਓ। ਮੈਂ ਅੱਧਾ ਕਿਲੋ ਔਲਿਆਂ ਦਾ ਅਚਾਰ ਬਣਾਇਆ ਇਹ। ਇਹਨੂੰ ਚੰਗੇ ਤਰੀਕੇ ਨਾਲ ਹੁਣ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ। ਬਣਾਇਆ ਹੋਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇੱਕ ਤਾਂ ਕਿੰਨਾ ਟਾਈਮ ਮਰਜ਼ੀ ਆਪਾਂ ਰੱਖ ਸਕਦੇ ਆਂਗੇ ਤੇ ਇੱਕ ਇਹਦੇ ਚੋਂ ਮਹਿਕ ਆ ਜਿਹੜੀ ਬਹੁਤ ਸੋਹਣੀ ਆਉਂਦੀ ਹੈਗੀ।
ਬੱਚੇ ਵੀ ਪਸੰਦ ਕਰਦੇ ਆ ਇਸ ਅਚਾਰ ਨੂੰ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਹੁਣ ਇਹਨੂੰ ਆਪਾਂ ਬਿਲਕੁਲ ਠੰਡਾ ਕਰ ਲਾਂਗੇ, ਫੇਰ ਇਹਨੂੰ ਆਪਾਂ ਕਿਸੇ ਮਰਤਬਾਨ ਵਿੱਚ ਕੱਢਾਂਗੇ, ਪੂਰੇ ਚੰਗੇ ਤਰੀਕੇ ਨਾਲ ਜਮਾਂ ਠੰਡਾ ਕਰਕੇ। ਇਹਨੂੰ ਆਪਾਂ ਉੱਪਰੋਂ ਨਹੀਂ ਢੱਕ ਦੇਗੇ, ਜੇ ਢੱਕਤਾ ਤਾਂ ਫਿਰ ਇਹ ਆਇਆ ਵੀ ਗਰਮ ਆ ਹਜੇ, ਪਾਣੀ ਫਿਰ ਵਿੱਚ ਸਿਮ ਸਿਮ ਕੇ ਇਹ ਨਮੀ ਜਿਹੀ ਛੱਡ ਕੇ ਤੇ ਸਿੱਲਾ ਜਿਹਾ ਹੋ ਜਾਊਗਾ ਅਚਾਰ, ਉਹ ਖਰਾਬ ਹੋ ਜਾਂਦਾ ਗਾ। ਇਹਨੂੰ ਇਸੇ ਤਰੀਕੇ ਨਾਲ ਆਪਾਂ ਨੰਗੇ ਨੂੰ ਬਿਲਕੁਲ ਠੰਡਾ ਕਰ ਲਾਂਗੇ। ਹਾਂਜੀ, ਅਚਾਰ ਆਪਣਾ ਜਿਹੜਾ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਇਹਨੂੰ ਆਪਾਂ ਪਾ ਦਾਂਗੇ ਮਰਤਬਾਨ 'ਚ ਜਾਂ ਕਿਸੇ ਡੱਬੇ 'ਚ। ਇੱਥੇ ਇਹ ਗੱਲ ਆ ਗਈ, ਜੇ ਤਾਂ ਤੁਸੀਂ ਇਹਨੂੰ ਸਾਲ ਭਰ ਲਈ ਜਾਂ 6 ਮਹੀਨਿਆਂ ਲਈ ਜਾਂ 2 ਮਹੀਨਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਕੱਚ ਦੇ ਕੰਟੇਨਰ 'ਚ ਤੇ ਜਾਂ ਫਿਰ ਇਹਨੂੰ ਜਿਹੜੇ ਚੀਨੀ ਦੇ ਮਰਤਬਾਨ ਬਣੇ ਆਉਂਦੇ ਆ ਉਹਦੇ 'ਚ ਹੀ ਸਟੋਰ ਕਰਿਓ, ਫਿਰ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਉਹਦੇ 'ਚ ਪਾ ਕੇ ਰੱਖਿਆ ਜਿੰਨਾ ਟਾਈਮ ਮਰਜ਼ੀ ਅਸੀਂ ਰੱਖ ਸਕਦੇ ਹਾਂ ਇਸ ਅਚਾਰ ਨੂੰ। ਤੇ ਜੇਕਰ ਤੁਸੀਂ ਇਹਨੂੰ ਹਫ਼ਤੇ 10 ਦਿਨਾਂ ਲਈ ਬਣਾ ਰਹੇ ਹੋ ਥੋੜ੍ਹਾ ਜਿਹਾ, ਤੇ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਦੇ ਪਲਾਸਟਿਕ ਦੇ ਡੱਬੇ ਵਿੱਚ ਵੀ ਪਾ ਸਕਦੇ ਹੋ, ਉਹ ਵੀ ਵਧੀਆ ਪਲਾਸਟਿਕ ਦਾ ਹੋਵੇ। ਮੈਂ ਇਹਨੂੰ ਇੱਕ ਹਫ਼ਤੇ ਲਈ ਬਣਾਇਆ, ਇਸ ਲਈ ਮੈਂ ਇਹਨੂੰ ਇਸ ਡੱਬੇ ਵਿੱਚ ਹੀ ਪਾਉਂਗੀ। ਆਪਾਂ ਸਾਰਾ ਜਿਹੜਾ ਕੱਢ ਲਿਆ ਗਾ ਤੇ ਅਚਾਰ ਆਪਣਾ ਖਾਣ ਲਈ ਬਿਲਕੁਲ ਤਿਆਰ ਹੈਗਾ। ਤੇ ਇਹਨੂੰ ਆਪਾਂ ਬਸ ਹਫ਼ਤੇ 10 ਦਿਨਾਂ 'ਚ ਹੀ ਖਤਮ ਕਰ ਦਾਂਗੇ। ਹੁਣ ਔਲਿਆਂ ਦੀ ਰੁੱਤ ਆ, ਜਿੰਨਾ ਵੱਧ ਤੋਂ ਵੱਧ ਤੁਸੀਂ ਔਲੇ ਖਾ ਸਕਦੇ ਆ ਖਾਓ, ਇਹ ਸਿਹਤ ਲਈ ਆਪਣੀ ਬਹੁਤ ਜ਼ਰੂਰੀ ਹੈਗੇ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤਾਂ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਅਚਾਰ ਨੂੰ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।